ਦੁਨੀਆ ਦੇ ਵਿੱਚ ਨਾ ਜਾਣੇ ਕਿੰਨੇ ਕ੍ਰਾਈਮ ਹੁੰਦੇ ਰਹਿੰਦੇ ਨੇ ਤੇ ਕੋਈ ਇਹ ਕ੍ਰਾਈਮ ਕਰਦਾ ਹੈ ਬਦਲਾ ਲੈਣ ਵਾਸਤੇ ਕਿਸੇ ਨੂੰ ਮਾਰ ਦਿੰਦਾ ਹੈ, ਕੋਈ ਆਪਣੇ ਪਿਆਰ ਨੂੰ ਪਾਉਣ ਵਾਸਤੇ ਕਿਸੇ ਨੂੰ ਮਾਰ ਦਿੰਦਾ ਹੈ। ਇਹੋ ਜਿਹੀਆਂ ਕਈ ਤਰ੍ਹਾਂ ਦੀਆਂ ਘਟਨਾਵਾਂ ਤੁਸੀਂ ਸੁਣਦੇ ਹੀ ਰਹਿੰਦੇ ਹੋ। ਪਰ ਅੱਜ ਦੀ ਜਿਹੜੀ ਇਹ ਕਹਾਣੀ ਹੈ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹ ਆਸਟ੍ਰੇਲੀਆ ਦੀ ਇੱਕ ਕਹਾਣੀ ਹੈ। ਇਹ ਕਹਾਣੀ ਇੰਨੀ ਸੁਰਖੀਆਂ ਦੇ ਵਿੱਚ ਇਸ ਲਈ ਵੀ ਆਈ ਕਿਉਂਕਿ ਇਸ ਦੇ ਵਿੱਚ ਜਿਸ ਦਾ ਮਰਡਰ ਹੋਇਆ, ਕਤਲ ਹੋਇਆ, ਉਸ ਨੂੰ ਜਦੋਂ ਦਫਨਾਇਆ ਗਿਆ ਤਾਂ ਉਹ ਜਿੰਦਾ ਸੀ। ਉਸ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਗਿਆ, ਉਸ ਦੇ ਦੋਨੇ ਹੱਥ ਪਿੱਛੇ ਨੂੰ ਕਰਕੇ ਬੰਨੇ ਗਏ, ਉਸ ਦੀ ਗਰਦਨ ਦੇ ਵਿੱਚ ਇੱਕ ਹਲਕਾ ਜਿਹਾ ਕੱਟ ਲਾ ਦਿੱਤਾ ਗਿਆ, ਜ਼ਿਆਦਾ ਡੀਪ ਨਹੀਂ, ਤਾਂ ਜੋ ਉਹਦਾ ਖੂਨ ਹੌਲੀ-ਹੌਲੀ ਵਗਦਾ ਰਹੇ ਤੇ ਉਹਦੀ ਮੌਤ ਹੋ ਜਾਵੇ। ਉਹਦੇ ਹੱਥ ਇਸ ਲਈ ਬੰਨੇ ਗਏ ਤਾਂ ਜੋ ਉਹ ਆਪਣੇ ਹੱਥਾਂ ਦੇ ਨਾਲ ਉਸ ਖੂਨ ਨੂੰ ਡੱਕ ਨਾ ਸਕੇ। ਇਸ ਤੋਂ ਬਾਅਦ ਉਸ ਨੂੰ ਇੱਕ ਕਬਰ ਖੋਦ ਕੇ ਉਸ ਕਬਰ ਦੇ ਵਿੱਚ ਦਫਨਾ ਦਿੱਤਾ ਗਿਆ। ਕਹਿੰਦੇ ਨੇ ਕਿ ਉਸ ਦੀ ਮੌਤ 15 ਤੋਂ 20 ਘੰਟੇ ਬਾਅਦ ਹੋਈ ਸੀ ਜਦੋਂ ਉਸ ਨੂੰ ਦਫਨਾਇਆ ਗਿਆ। ਇਹ ਕਹਾਣੀ ਹੈ ਆਸਟ੍ਰੇਲੀਆ ਦੀ ਐਡਲੈਂਡ ਜਗ੍ਹਾ ਦੀ, ਜਿੱਥੇ ਇੱਕ ਲੜਕੀ ਪੰਜਾਬ ਦੀ ਰਹਿਣ ਵਾਲੀ ਨਰਸਿੰਗ ਦੀ ਪੜ੍ਹਾਈ ਲਈ ਉੱਥੇ ਰਹਿੰਦੀ ਸੀ, ਜਿਸ ਦਾ ਨਾਮ ਸੀ ਜੈਸਮੀਨ ਕੌਰ। ਉੱਥੇ ਉਹ ਆਪਣੇ ਚਾਚਾ ਚਾਚੀ ਕੋਲ ਰਹਿੰਦੀ ਸੀ, ਨਾਲੇ ਉਹ ਨਰਸਿੰਗ ਦੀ ਪੜ੍ਹਾਈ ਕਰਦੀ ਸੀ ਤੇ ਨਾਲੇ ਜਿਹੜੇ ਏਜਡ ਕੇਅਰ ਹੋਮ ਹੁੰਦੇ ਨੇ ਉਹਦੇ ਵਿੱਚ ਪਾਰਟ ਟਾਈਮ ਜੋਬ ਵੀ ਕਰਦੀ ਸੀ। ਇਹ ਏਜਡ ਕੇਅਰ ਹੋਮ ਜਿੱਥੇ ਬਜ਼ੁਰਗ ਲੋਕ ਰਹਿੰਦੇ ਨੇ, ਉਹਨਾਂ ਦੀ ਦੇਖਭਾਲ ਕਰਨ ਵਾਸਤੇ ਸਟਾਫ ਰੱਖਿਆ ਜਾਂਦਾ ਹੈ। ਇਸ ਤਰ੍ਹਾਂ ਦਾ ਕੰਮ ਉਹ ਕਰਦੀ ਸੀ। ਦਿਨ ਸੀ 5 ਮਾਰਚ 2021 ਦਾ, ਸ਼ਾਮ ਦਾ ਟਾਈਮ ਸੀ। ਇਸ ਟਾਈਮ ਲਗਭਗ ਜੈਸਮੀਨ ਕੌਰ ਆਪਣੇ ਘਰ ਪਹੁੰਚ ਜਾਂਦੀ ਸੀ, ਪਰ ਉਸ ਦਿਨ ਉਹ ਆਪਣੇ ਘਰ ਨਹੀਂ ਪਹੁੰਚੀ। ਉਸ ਦੇ ਅੰਕਲ ਆਂਟੀ ਨੇ ਸੋਚਿਆ ਕਿ ਸ਼ਾਇਦ ਉਸ ਨੂੰ ਕੇਅਰ ਹੋਮ ਦੇ ਵਿੱਚ ਕੋਈ ਕੰਮ ਹੋਵੇਗਾ, ਇਸ ਲਈ ਉਹ ਲੇਟ ਆਵੇਗੀ। ਪਰ ਜਦੋਂ ਫਿਰ ਵੀ ਉਸ ਤੋਂ ਬਾਅਦ ਵੀ ਨਹੀਂ ਉਹ ਘਰ ਪਹੁੰਚੀ, ਉਹਨਾਂ ਨੇ ਸੋਚਿਆ ਕਿ ਸ਼ਾਇਦ ਅਕਸਰ ਹੀ ਉਹ ਕਈ ਵਾਰੀ ਨਾਈਟ ਆਊਟ ਰਹਿ ਲੈਂਦੀ ਸੀ, ਇਸ ਲਈ ਉਹਨਾਂ ਨੇ ਸੋਚਿਆ ਕਿ ਸ਼ਾਇਦ ਉਹ ਅੱਜ ਵੀ ਰਾਤ ਬਾਹਰ ਹੀ ਰਹਿਣਾ ਹੋਵੇਗਾ, ਇਸ ਲਈ ਨਹੀਂ ਆਈ। ਪਰ ਪਹਿਲਾਂ ਉਹ ਫੋਨ ਕਰ ਦਿੰਦੀ ਸੀ, ਪਰ ਅੱਜ ਦੀ ਰਾਤ ਉਸਨੇ ਫੋਨ ਵੀ ਨਹੀਂ ਸੀ ਕੀਤਾ। ਅਗਲਾ ਦਿਨ ਸੀ ਸ਼ਨੀਵਾਰ ਦਾ। ਉਸਦੇ ਅੰਕਲ ਆਂਟੀ ਕੇਅਰ ਹੋਮ ਵਿੱਚ ਫੋਨ ਕਰਦੇ ਨੇ, ਉੱਥੋਂ ਪੁੱਛਗਿੱਛ ਕਰਦੇ ਨੇ, ਉੱਥੇ ਜਾ ਕੇ ਪਤਾ ਕਰਦੇ ਨੇ, ਉੱਥੋਂ ਪਤਾ ਚੱਲਦਾ ਹੈ ਕਿ ਉਹ ਕੱਲ੍ਹ ਸ਼ਾਮ ਦੀ ਹੀ ਇੱਥੋਂ ਨਿਕਲ ਗਈ। ਫਿਰ ਉਹਨਾਂ ਨੂੰ ਫਿਕਰ ਹੋਇਆ ਕਿ ਆਖਿਰ ਉਹ ਕਿੱਥੇ ਗਈ। ਫੋਨ ਲਾਇਆ, ਫੋਨ ਬੰਦ ਨਿਕਲਿਆ। ਉਹਨਾਂ ਦੇ ਨਜ਼ਦੀਕੀ ਦੇ ਇੱਕ ਪੁਲਿਸ ਸਟੇਸ਼ਨ ਤੇ ਜਾ ਕੇ ਉਹਨਾਂ ਨੇ ਜੈਸਮੀਨ ਕੌਰ ਦੀ ਲਾਪਤਾ ਹੋਣ ਦੀ ਇੱਕ ਪੁਲਿਸ ਕੰਪਲੇਂਟ ਵੀ ਲਿਖਵਾ ਦਿੱਤੀ। ਜਦੋਂ ਪੁਲਿਸ ਨੇ ਤਫਤੀਸ਼ ਕਰਨੀ ਸ਼ੁਰੂ ਕੀਤੀ ਤਾਂ CCTV ਖੰਗਾਲੇ ਗਏ। ਉਹਨਾਂ ਨੇ ਦੇਖਿਆ ਕਿ ਉਸ ਸ਼ਾਮ ਨੂੰ ਏਜਡ ਹੋਮ ਕੇਅਰ ਦੇ ਬਾਹਰ ਇੱਕ ਗੱਡੀ ਖੜ੍ਹੀ ਸੀ, ਉਸੇ ਟਾਈਮ ਹੀ ਜਦੋਂ ਜੈਸਮੀਨ ਕੌਰ ਦਾ ਛੁੱਟੀ ਦਾ ਟਾਈਮ ਹੁੰਦਾ ਹੈ।
ਉਹ ਉੱਥੋਂ ਗੱਡੀ ਰਵਾਨਾ ਹੁੰਦੀ ਹੈ, ਜਿਸ ਟਾਈਮ ਜੈਸਮੀਨ ਉੱਥੋਂ ਬਾਹਰ ਨਿਕਲਦੀ ਹੈ, ਪਰ ਉਸ ਗੱਡੀ ਦੇ ਵਿੱਚ ਦੂਸਰਾ ਕੋਈ ਬੰਦਾ ਦਿਖਾਈ ਨਹੀਂ ਦੇ ਰਿਹਾ ਸੀ। ਉਸ ਗੱਡੀ ਨੂੰ ਸ਼ਾਇਦ ਪਾਰਕ ਹੀ ਇਸੇ ਤਰੀਕੇ ਨਾਲ ਕੀਤਾ ਸੀ ਕਿ ਦੂਸਰੀ ਸੀਟ ਵਾਲਾ ਵਿਅਕਤੀ ਦਿਖਾਈ ਨਾ ਦੇਵੇ। ਜਦੋਂ ਉਹ ਗੱਡੀ ਦਾ ਨੰਬਰ ਸਰਚ ਕੀਤਾ ਗਿਆ ਤਾਂ ਉਹ ਨਿਕਲਦਾ ਹੈ ਤਰੀਕਜੋਤ ਸਿੰਘ ਦਾ। ਤਰੀਕਜੋਤ ਸਿੰਘ ਜੋ ਉਹ ਵੀ ਪੰਜਾਬ ਦਾ ਹੀ ਰਹਿਣ ਵਾਲਾ, ਉੱਥੇ ਰਹਿੰਦਾ ਸੀ, ਜਿਸ ਦੀ ਉਮਰ ਸੀ 20 ਸਾਲ। ਹੁਣ ਤੱਕ ਜੈਸਮੀਨ ਕੌਰ ਦੇ ਮਾਤਾ-ਪਿਤਾ ਨੂੰ ਵੀ ਇਹ ਖਬਰ ਜਾ ਚੁੱਕੀ ਸੀ, ਕਿਉਂਕਿ ਅੰਕਲ ਆਂਟੀ ਨੇ ਉਹਨਾਂ ਨੂੰ ਫੋਨ ਕਰਕੇ ਦੱਸ ਦਿੱਤਾ ਸੀ। ਆਸਟ੍ਰੇਲੀਅਨ ਪੁਲਿਸ ਨੇ ਤਰੀਕਜੋਤ ਸਿੰਘ ਨੂੰ ਬੁਲਾਇਆ, ਪੁੱਛਗਿੱਛ ਸ਼ੁਰੂ ਹੋਈ, ਪਰ ਤਰੀਕਜੋਤ ਸਿੰਘ ਨਕਾਰਦਾ ਰਿਹਾ। ਉਹ ਕਹਿੰਦਾ ਹੈ ਕਿ ਮੈਨੂੰ ਕੁਝ ਨਹੀਂ ਪਤਾ, ਜੈਸਮੀਨ ਕੌਰ ਕੌਣ ਹੈ, ਮੈਂ ਕਦੇ ਨਹੀਂ ਮਿਲਿਆ। ਇਹ ਗੱਲ ਸੀ ਐਤਵਾਰ ਦੀ, ਯਾਨੀ ਕਿ ਹੁਣ ਤੀਸਰਾ ਦਿਨ ਸੀ ਜੈਸਮੀਨ ਕੌਰ ਨੂੰ ਲਾਪਤਾ ਹੋਏ। 3 ਦਿਨ ਹੋ ਚੁੱਕੇ ਸਨ ਜੈਸਮੀਨ ਨੂੰ ਲਾਪਤਾ ਹੋਏ। ਉਹਦੇ ਮਾਤਾ-ਪਿਤਾ ਵੀ ਕਾਫੀ ਪਰੇਸ਼ਾਨ ਹੋ ਗਏ ਸੀ ਕਿ ਵਾਕਈ ਜੈਸਮੀਨ ਕੌਰ ਕਿੱਥੇ ਹੈ। ਇਸ ਤੋਂ ਬਾਅਦ ਪੁਲਿਸ ਦੀ ਕਾਰਵਾਈ ਥੋੜੀ ਅੱਗੇ ਵਧਦੀ ਹੈ। ਜਦੋਂ ਜੈਸਮੀਨ ਦੇ ਫੋਨ ਖੰਗਾਲੇ ਗਏ, ਉਹਦੀ ਕਾਲ ਡਿਟੇਲ ਕੱਢੀ ਗਈ, ਤਾਂ ਇੱਕ ਗੱਲ ਪਤਾ ਚੱਲੀ ਕਿ ਉਸ ਘਟਨਾ ਤੋਂ 1 ਮਹੀਨਾ ਪਹਿਲਾਂ ਜੈਸਮੀਨ ਕੌਰ ਨੇ ਇੱਕ ਪੁਲਿਸ ਕੰਪਲੇਂਟ ਲਿਖਵਾਈ ਸੀ ਉਸੇ ਪੁਲਿਸ ਸਟੇਸ਼ਨ ਤੇ ਜਿੱਥੇ ਉਹਦੀ ਗੁੰਮਸ਼ੁਦਗੀ ਦੀ ਕਾਰਵਾਈ ਚੱਲ ਰਹੀ ਸੀ। ਉਹ ਕੰਪਲੇਂਟ ਸੀ ਤਰੀਕਜੋਤ ਸਿੰਘ ਦੇ ਖਿਲਾਫ। ਉਸ ਕੰਪਲੇਂਟ ਦੇ ਵਿੱਚ ਲਿਖਿਆ ਸੀ ਕਿ ਤਰੀਕਜੋਤ ਸਿੰਘ ਉਹ ਉਸ ਨੂੰ ਪਰੇਸ਼ਾਨ ਕਰ ਰਿਹਾ ਹੈ, ਉਹ ਉਸ ਦਾ ਪਿੱਛਾ ਕਰਦਾ ਹੈ, ਜਦੋਂ ਏਜਡ ਕੇਅਰ ਹੋਮ ਵਿੱਚ ਜਾਂਦੀ ਹੈ ਤਾਂ ਉਸ ਨੂੰ ਬਾਰ-ਬਾਰ ਫੋਨ ਕਰਦਾ ਹੈ, ਉਸ ਨੂੰ ਜ਼ਬਰਦਸਤੀ ਉਸ ਦੇ ਨਾਲ ਵਿਆਹ ਕਰਵਾਉਣ ਲਈ ਕਹਿੰਦਾ ਹੈ। ਇਸ ਤੋਂ ਬਾਅਦ ਪੁਲਿਸ ਨੂੰ ਥੋੜਾ ਤਰੀਕਜੋਤ ਤੇ ਸ਼ੱਕ ਹੁੰਦਾ ਹੈ। ਉਹਨਾਂ ਨੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਇਹ ਵੀ ਗੱਲ ਪਤਾ ਚੱਲੀ ਕਿ ਇੱਕ ਸਮੇਂ ਸੀ ਜਦੋਂ ਤਰੀਕਜੋਤ ਸਿੰਘ ਤੇ ਜੈਸਮੀਨ ਕੌਰ ਦੇ ਵਿੱਚ ਰਿਸ਼ਤਾ ਸੀ। ਸ਼ਾਇਦ ਦੋਨੋਂ ਇੱਕ ਦੂਸਰੇ ਨੂੰ ਪਿਆਰ ਵੀ ਕਰਦੇ ਸਨ, ਪਰ ਕੋਈ ਵਜ੍ਹਾ ਕਰਕੇ ਇਹਨਾਂ ਦਾ ਰਿਸ਼ਤਾ ਟੁੱਟ ਗਿਆ। ਤਰੀਕਜੋਤ ਸਿੰਘ ਸ਼ਾਇਦ ਇਹ ਬਰਦਾਸ਼ਤ ਨਹੀਂ ਕਰ ਸਕਿਆ। ਉਸਦੇ ਫੋਨ ਦੇ ਵਿੱਚ ਇਹੋ ਜਿਹੇ ਮੈਸੇਜ ਵੀ ਸਨ ਜਿਹੜੇ ਉਸਨੇ ਜੈਸਮੀਨ ਨੂੰ ਭੇਜੇ ਹੋਏ ਸਨ, ਜਿਸ ਦੇ ਵਿੱਚ ਲਿਖਿਆ ਸੀ ਕਿ ਉਹ ਦੇਖ ਲਵੇਗਾ, ਸਮਾਂ ਆਏਗਾ ਤੇ ਉਹ ਸਾਰਾ ਕੁਝ, ਸਾਰਾ ਹਿਸਾਬ ਕਰ ਲਵੇਗਾ। ਇਹੋ ਜਿਹੇ ਕਈ ਮੈਸੇਜ ਉਸਦੇ ਫੋਨ ਦੇ ਵਿੱਚ ਨਿਕਲੇ। ਇਸ ਤੋਂ ਬਾਅਦ ਪੁਲਿਸ ਨੇ ਫਿਰ ਤਰੀਕਜੋਤ ਸਿੰਘ ਨੂੰ ਪੁਲਿਸ ਸਟੇਸ਼ਨ ਬੁਲਾਇਆ। ਫਿਰ ਉਸ ਦੇ ਸਾਹਮਣੇ ਸਾਰੇ ਸਬੂਤ ਰੱਖੇ, ਮੈਸੇਜ ਰੱਖੇ, ਤਰੀਕਜੋਤ ਦੇ ਖਿਲਾਫ 1 ਮਹੀਨੇ ਪਹਿਲਾਂ ਰਿਪੋਰਟ ਵੀ ਦੱਸੀ। ਜਦੋਂ ਇਹ ਤਰੀਕਜੋਤ ਦੇ ਖਿਲਾਫ ਰਿਪੋਰਟ ਲਿਖਾਈ ਗਈ ਸੀ ਤਾਂ ਪੁਲਿਸ ਸਟੇਸ਼ਨ ਉਹਨਾਂ ਨੇ ਬੁਲਾ ਕੇ ਉਸ ਨੂੰ ਡਾਂਟਿਆ ਵੀ ਸੀ ਤੇ ਇਹ ਮੰਨ ਵੀ ਗਿਆ ਸੀ ਕਿ ਅੱਗੇ ਤੋਂ ਇਹ ਜੈਸਮੀਨ ਨੂੰ ਤੰਗ ਨਹੀਂ ਕਰੇਗਾ, ਉਸ ਨੂੰ ਉਸ ਦਾ ਪਿੱਛਾ ਨਹੀਂ ਕਰੇਗਾ। ਤਰੀਕਜੋਤ ਨੇ ਜਦੋਂ ਇਹ ਸਾਰੇ ਸਬੂਤ ਵੇਖੇ ਤਾਂ ਫਿਰ ਇਸ ਨੇ ਪੁਲਿਸ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ। ਇਸ ਨੇ ਇੱਕ ਆਪਣੀ ਹੋਰ ਸਟੋਰੀ ਬਣਾਈ। ਇਸ ਨੇ ਕਿਹਾ ਕਿ ਮੈਂ ਜਾਣਦਾ ਹਾਂ ਕਿ ਜਸਮੀਨ ਕਿੱਥੇ ਹੈ। ਦਰਅਸਲ ਜਸਮੀਨ ਨੇ ਆਤਮ ਹੱਤਿਆ ਕਰ ਲਈ ਹੈ। ਉਸ ਨੂੰ ਮੈਂ ਜਿਸ ਜਗ੍ਹਾ ਤੇ ਦਫਨਾਇਆ ਹੈ, ਉੱਥੇ ਮੈਂ ਤੁਹਾਨੂੰ ਲੈ ਕੇ ਚੱਲਦਾ ਹਾਂ, ਪਰ ਮੇਰਾ ਉਸ ਦੇ ਮਰਨ ਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ ਹੈ, ਮੈਂ ਉਸ ਨੂੰ ਨਹੀਂ ਮਾਰਿਆ।
ਫਿਰ ਪੁਲਿਸ ਨੇ ਕਿਹਾ ਕਿ ਇਹ ਤਾਂ ਬਾਅਦ ਦੇ ਵਿੱਚ ਹੀ ਪਤਾ ਚੱਲੇਗਾ, ਉਸ ਦੀ ਬੋਡੀ ਮਿਲਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਉਸਨੇ ਆਤਮ ਹੱਤਿਆ ਕੀਤੀ ਹੈ ਜਾਂ ਫਿਰ ਉਸ ਦਾ ਕੋਈ ਮਰਡਰ ਹੋਇਆ ਹੈ। ਫਿਰ ਤਰੀਕਜੋਤ ਸਿੰਘ ਕਹਿੰਦਾ ਹੈ ਕਿ ਤੁਹਾਨੂੰ ਮੈਂ ਉਸ ਜਗ੍ਹਾ ਤੇ ਲੈ ਕੇ ਚੱਲਦਾ ਹਾਂ ਜਿੱਥੇ ਮੈਂ ਉਸ ਨੂੰ ਦਫਨਾਇਆ ਹੈ, ਜਿਹੜਾ ਬਜ਼ੁਰਗ ਹੋਮ ਕੇਅਰ ਸੀ। ਉਸ ਜਗ੍ਹਾ ਤੋਂ ਲਗਭਗ 675 ਕਿਲੋਮੀਟਰ ਦੂਰ ਇੱਕ ਸੁੰਨਸਾਨ ਜਗ੍ਹਾ ਤੇ ਜਿੱਥੇ ਤਰੀਕਜੋਤ ਨੇ ਜੈਸਮੀਨ ਨੂੰ ਦਫਨਾਇਆ ਸੀ, ਉਹ ਪੁਲਿਸ ਨੂੰ ਲੈ ਕੇ ਉੱਥੇ ਜਾਂਦਾ ਹੈ। ਉੱਥੋਂ ਬੋਡੀ ਬਰਾਮਦ ਕੀਤੀ ਜਾਂਦੀ ਹੈ। ਇਸੇ ਦੌਰਾਨ ਹੀ ਇੱਕ ਪੁਲਿਸ ਦੀ ਦੂਸਰੀ ਟੁਕੜੀ ਨੂੰ ਰਸਤੇ ਦੇ ਵਿੱਚ ਆਉਣ ਵਾਲੇ ਸਾਰੇ ਸੀਸੀਟੀਵੀ ਖੰਗਾਲਦੀ ਹੈ, ਜਿਸ ਵਿੱਚ ਇੱਕ ਹਾਰਡਵੇਅਰ ਸਟੋਰ ਦੇ ਉੱਤੇ ਉਸ ਦਿਨ ਦੇ ਦਿਨ ਇੱਕ ਸੀਸੀਟੀਵੀ ਫੁਟੇਜ ਬਰਾਮਦ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤਰਕਜੋਤ ਸਿੰਘ ਉਸ ਹਾਰਡਵੇਅਰ ਦੀ ਦੁਕਾਨ ਤੋਂ ਇੱਕ ਕੇਬਲ ਤਾਰ, ਗਲਵਜ਼ ਤੇ ਇੱਕ ਕਟਰ ਖਰੀਦਦਾ ਹੋਇਆ ਦਿਖਾਈ ਦਿੰਦਾ ਹੈ। ਇਹ ਸਾਰੀ ਫੁਟੇਜ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ ਕਿ ਉਹ ਸਾਰਾ ਸਮਾਨ ਜਿਹੜਾ ਹੈ ਆਪਣੀ ਗੱਡੀ ਦੇ ਵਿੱਚ ਰੱਖਦਾ ਹੋਇਆ ਦਿਖਾਈ ਦਿੰਦਾ ਹੈ। ਤੇ ਜਦੋਂ ਜੈਸਮੀਨ ਦੀ ਬੋਡੀ ਕੱਢੀ ਜਾਂਦੀ ਹੈ ਉਸ ਜਗ੍ਹਾ ਤੋਂ, ਉੱਥੇ ਬੋਡੀ ਦੇਖੀ ਜਾਂਦੀ ਹੈ ਤਾਂ ਬੋਡੀ ਦੇ ਵਿੱਚ ਉਸਦੇ ਹੱਥ ਜਿਹੜੇ ਨੇ ਉਹ ਪਿੱਛੇ ਕਰਕੇ ਬੰਨੇ ਹੋਏ ਸੀ ਤੇ ਜਿਹੜੇ ਉਹਦੇ ਹੱਥ ਬੰਨੇ ਸੀ ਉਹ ਕੇਬਲ ਤਾਰ ਦੇ ਨਾਲ ਬੰਨੇ ਹੋਏ ਸੀ। ਉਸਦੇ ਗਲੇ ਨੂੰ ਇੱਕ ਹਲਕਾ ਜਿਹਾ ਕੱਟ ਲਾ ਕੇ ਕੱਟਿਆ ਗਿਆ ਸੀ ਤੇ ਉਸ ਦੀਆਂ ਅੱਖਾਂ ਦੇ ਉੱਤੇ ਪੱਟੀ ਬੰਨੀ ਹੋਈ ਸੀ, ਜਿਸ ਤੋਂ ਇਹ ਸਾਫ਼-ਸਾਫ਼ ਪਤਾ ਲੱਗ ਰਿਹਾ ਸੀ ਕਿ ਇਸ ਨੇ ਆਤਮ ਹੱਤਿਆ ਨਹੀਂ ਕੀਤੀ ਬਲਕਿ ਇਸ ਦਾ ਮਰਡਰ ਕੀਤਾ ਗਿਆ ਹੈ। ਪਰ ਤਰੀਕਜੋਤ ਸਿੰਘ ਹਜੇ ਵੀ ਇਸ ਗੱਲ ਨੂੰ ਨਕਾਰਦਾ ਰਿਹਾ ਕਿ ਮੈਂ ਮਰਡਰ ਨਹੀਂ ਕੀਤਾ, ਉਸਨੇ ਆਤਮ ਹੱਤਿਆ ਕੀਤੀ ਹੈ। ਜੈਸਮੀਨ ਕੌਰ ਦੀ ਪੋਸਟਮਾਰਟਮ ਰਿਪੋਰਟ ਆ ਜਾਂਦੀ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਇਹੀ ਮਿਲਦਾ ਹੈ ਕਿ ਜੈਸਮੀਨ ਕੌਰ ਦੀ ਮੌਤ ਕਰੀਬ ਉਸ ਕਿਡਨੈਪਿੰਗ ਤੋਂ 20-22 ਘੰਟੇ ਬਾਅਦ ਮੌਤ ਹੋਈ ਹੈ। ਉਸ ਦੀ ਮੌਤ ਵੀ ਜਿਹੜੀ ਹੋਈ ਹੈ ਉਹ ਦਮ ਘੁੱਟਣ ਦੇ ਨਾਲ ਹੋਈ ਹੈ, ਕਿਉਂਕਿ ਉਹਦਾ ਜਿਹੜਾ ਗਲਾ ਕੱਟਿਆ ਗਿਆ ਸੀ ਕੱਟ ਲਾ ਕੇ ਉਹ ਬਹੁਤ ਮਾਮੂਲੀ ਸੀ। ਉਸ ਦੇ ਵਿੱਚੋਂ ਬਲੱਡ ਜ਼ਿਆਦਾ ਵਗਣ ਨਾਲ ਉਸ ਦੀ ਮੌਤ ਨਹੀਂ ਹੋਈ, ਜਦਕਿ ਉਸ ਦੀ ਮੌਤ ਦਮ ਘੁੱਟਣ ਨਾਲ ਉਸ ਨੂੰ ਦਫਨਾਉਣ ਕਰਕੇ ਹੋਈ ਹੈ। ਇਹ ਸਾਬਤ ਹੋ ਗਿਆ ਕਿ ਜਦੋਂ ਤਰੀਕਜੋਤ ਨੇ ਉਸ ਨੂੰ ਦਫਨਾਇਆ ਸੀ ਤਾਂ ਉਸ ਟਾਈਮ ਜੈਸਮੀਨ ਕੌਰ ਜਿੰਦਾ ਸੀ। ਇਹ ਕੇਸ ਸੁਪਰੀਮ ਕੋਰਟ ਦੇ ਵਿੱਚ ਚਲਾ ਗਿਆ। ਪੁਲਿਸ ਨੇ 9 ਮਹੀਨੇ ਦਾ ਟਾਈਮ ਮੰਗਿਆ। ਇਸੇ ਦੌਰਾਨ ਹੀ 2022 ਆਉਂਦਾ ਹੈ। 2022 ਦੇ ਵਿੱਚ ਤਰੀਕਜੋਤ ਸਿੰਘ ਆਪਣੇ ਬਿਆਨ ਬਦਲ ਦਿੰਦਾ ਹੈ। ਉਹ ਮੰਨ ਜਾਂਦਾ ਹੈ, ਕਨਫੈਸ ਕਰ ਲੈਂਦਾ ਹੈ ਕਿ ਉਸਨੇ ਹੀ ਕਤਲ ਕੀਤਾ ਹੈ ਤੇ ਉਸਨੇ ਹੀ ਜੈਸਮੀਨ ਕੌਰ ਨੂੰ ਦਫਨਾਇਆ ਹੈ। ਤਰੀਕਜੋਤ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਜਦੋਂ ਜੈਸਮੀਨ ਦੇ ਨਾਲ ਰਿਸ਼ਤੇ ਦੇ ਵਿੱਚ ਹੀ ਸਭ ਕੁਝ ਵਧੀਆ ਚੱਲਦਾ ਸੀ, ਪਰ ਜਦੋਂ ਹੀ ਜੈਸਮੀਨ ਨੇ ਉਸ ਨੂੰ ਉਸ ਦੇ ਨਾਲ ਰਿਸ਼ਤਾ ਤੋੜਿਆ ਤਾਂ ਉਸ ਨੂੰ ਬਹੁਤ ਗੁੱਸਾ ਆਇਆ, ਕਿਉਂਕਿ ਉਹ ਉਸ ਨੂੰ ਬਹੁਤ ਪਿਆਰ ਕਰਦਾ ਸੀ, ਉਸ ਤੋਂ ਬਿਨਾਂ ਨਹੀਂ ਰਹਿ ਸਕਦਾ ਸੀ।
ਉਹ ਜਦੋਂ ਵੀ ਇਕੱਲਾ ਸੀ ਤਾਂ ਜੈਸਮੀਨ ਦੇ ਖਿਆਲਾਂ ਦੇ ਵਿੱਚ ਹੀ ਰਹਿੰਦਾ ਸੀ, ਪਰ ਉਹ ਜੈਸਮੀਨ ਨੂੰ ਬਾਰ-ਬਾਰ ਮਨਾਉਣ ਦੇ ਬਾਵਜੂਦ ਵੀ ਜੈਸਮੀਨ ਉਸ ਦੇ ਨਾਲ ਦੁਬਾਰਾ ਰਿਸ਼ਤਾ ਕਾਇਮ ਨਹੀਂ ਰੱਖਣਾ ਚਾਹੁੰਦੀ ਸੀ। ਇਸ ਲਈ ਉਸ ਨੂੰ ਗੁੱਸਾ ਆਇਆ ਤੇ ਉਸਨੇ ਕੀ ਕੀਤਾ, ਉਸਨੇ ਕੇਅਰ ਹੋਮ ਦੇ ਕੋਲ ਗਿਆ ਤੇ ਜਦੋਂ ਉਸ ਦੀ ਛੁੱਟੀ ਦਾ ਟਾਈਮ ਸੀ, ਉਸਨੇ ਜੈਸਮੀਨ ਨੂੰ ਜ਼ਬਰਦਸਤੀ ਕਿਡਨੈਪ ਕੀਤਾ ਤੇ ਉਸ ਨੂੰ ਆਪਣੀ ਗੱਡੀ ਦੀ ਡਿੱਕੀ ਦੇ ਵਿੱਚ ਸੁੱਟਿਆ। ਇਸ ਤੋਂ ਪਹਿਲਾਂ ਉਸਨੇ ਜਿਹੜੇ ਰੂਟ ਦੇ ਉੱਤੇ ਜਾਣਾ ਸੀ, ਜਿੱਥੇ ਉਸਨੇ ਦਫਨਾਣਾ ਸੀ ਜੈਸਮੀਨ ਨੂੰ, ਉਸ ਰੂਟ ਦੀ ਦੋ ਤਿੰਨ ਵਾਰੀ ਰੈਕੀ ਕੀਤੀ। ਜਿੰਨੇ ਵੀ ਉਸ ਰੂਟ ਦੇ ਉੱਤੇ CCTV ਕੈਮਰੇ ਲੱਗੇ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਦੇਖਿਆ ਤੇ ਉਹਨਾਂ CCTV ਕੈਮਰਿਆਂ ਤੋਂ ਬਚਦੇ ਬਚਾਉਂਦੇ ਹੋਏ ਉਹ ਸੁੰਨਸਾਨ ਜਗ੍ਹਾ ਤੇ ਲੈ ਕੇ ਜੈਸਮੀਨ ਨੂੰ ਗਿਆ ਤੇ ਉੱਥੇ ਜਾ ਕੇ ਗੱਡਾ ਖੋਦਿਆ ਤੇ ਗੱਡਾ ਖੋਦ ਕੇ ਉਹਨੇ ਪਹਿਲਾਂ ਕੀ ਕੀਤਾ ਕਿ ਜੈਸਮੀਨ ਦੇ ਗਲੇ ਦੇ ਉੱਤੇ ਇੱਕ ਹਲਕਾ ਜਿਹਾ ਕੱਟ ਲਾਇਆ, ਉਹਦੀਆਂ ਬਾਹਾਂ ਬੰਨ੍ਹੀਆਂ, ਪੈਰ ਬੰਨ੍ਹੇ, ਅੱਖਾਂ ਬੰਨ੍ਹੀਆਂ ਤੇ ਉਸ ਨੂੰ ਉਸ ਜਗ੍ਹਾ ਦੇ ਵਿੱਚ ਦਫਨਾ ਦਿੱਤਾ। ਤੇ ਤਰੀਕਜੋਤ ਸਿੰਘ ਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਕਿ ਜਦੋਂ ਉਸਨੇ ਜੈਸਮੀਨ ਨੂੰ ਦਫਨਾਇਆ ਸੀ, ਉਸ ਟਾਈਮ ਜੈਸਮੀਨ ਜਿੰਦਾ ਸੀ, ਉਹ ਤੜਫ ਰਹੀ ਸੀ, ਪਰ ਉਸਨੇ ਫਿਰ ਵੀ ਦਇਆ ਨਹੀਂ ਕੀਤੀ, ਉਹਦੇ ਉੱਤੇ ਮਿੱਟੀ ਪਾ ਦਿੱਤੀ ਤੇ ਉਸ ਨੂੰ ਚੰਗੀ ਤਰ੍ਹਾਂ ਦਫਨਾ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਸਮਾਨ ਸੀ, ਕਟਰ, ਗਲਵ, ਸਾਰੇ ਰਸਤੇ ਦੇ ਵਿੱਚ ਇੱਕ ਡਸਟਬਿਨ ਦੇ ਵਿੱਚ ਪਾ ਦਿੱਤੇ। ਇਸ ਕੇਸ ਦਾ ਫੈਸਲਾ 5 ਜੁਲਾਈ 2023 ਨੂੰ ਆਸਟ੍ਰੇਲੀਆ ਦੀ ਸੁਪਰੀਮ ਕੋਰਟ ਨੇ ਜਦੋਂ ਸੁਣਾਇਆ ਤਾਂ ਉਹਨਾਂ ਨੇ ਕਿਹਾ ਕਿ ਕਿਵੇਂ ਕੋਈ ਇੱਕ ਬੰਦਾ ਇੰਨੀ ਬੇਰਹਿਮੀ ਦੇ ਨਾਲ ਜਿਸ ਨੂੰ ਪਿਆਰ ਕਰਦਾ ਹੋਵੇ, ਉਸ ਨੂੰ ਮਾਰ ਦਿੰਦਾ ਹੈ, ਉਹ ਵੀ ਜਿੰਦੇ ਇਨਸਾਨ ਨੂੰ ਦਫਨਾ ਦਿੰਦਾ ਹੈ। ਇਹ ਇੱਕ ਕਰੂਰਤਾ ਭਰਿਆ ਅਪਰਾਧ ਹੈ, ਜਿਸ ਦੇ ਲਈ ਉਸ ਨੂੰ ਜੀਵਨ ਭਰ ਦੇ ਲਈ ਉਮਰ ਕੈਦ ਕੀਤੀ ਜਾਂਦੀ ਹੈ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਤੱਕ ਇਹ ਜਿੰਦਾ ਰਹੇਗਾ, ਇਹ ਜੇਲ੍ਹ ਦੇ ਵਿੱਚ ਹੀ ਰਹੇਗਾ, ਬਾਹਰ ਨਹੀਂ ਕੱਢਿਆ ਜਾਵੇਗਾ। ਆਪਣੇ ਦੇਸ਼ ਵਿੱਚ ਤਾਂ ਤੁਸੀਂ ਇਹੋ ਜਿਹੀਆਂ ਕਹਾਣੀਆਂ ਸੁਣੀਆਂ ਹੀ ਹੋਣਗੀਆਂ, ਪਰ ਆਪਣੇ ਦੇਸ਼ ਦੇ ਲੋਕ ਜਦੋਂ ਬਾਹਰ ਦੀ ਕੰਟਰੀ ਦੇ ਵਿੱਚ ਜਾ ਕੇ ਇਹੋ ਜਿਹਾ ਕੰਮ ਕਰਦੇ ਨੇ, ਪੂਰੀ ਦੁਨੀਆ ਦੇ ਵਿੱਚ ਇਹ ਇੱਕ ਦਾਗ ਲੱਗ ਜਾਂਦਾ ਹੈ ਸਾਡੀ ਕਮਿਊਨਿਟੀ ਉੱਤੇ ਕਿ ਇਹ ਪੰਜਾਬੀਆਂ ਨੇ, ਪੰਜਾਬ ਦੇ ਲੋਕ ਨੇ ਜੋ ਬਾਹਰ ਜਾ ਕੇ ਇਹੋ ਜਿਹਾ ਕੰਮ ਕਰਦੇ ਨੇ। ਤੁਹਾਡਾ ਕੀ ਕਹਿਣਾ ਇਸ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਰਕ ਰਹੋ।